babushahi ਦੇਖ ਰਹੇ ਹੋ ਤੁਸੀਂ, Chandigarh ਦੇ ਵਿੱਚ ਵਕੀਲ ਜਿਹੜੇ ਨੇ ਉਹ ਹੜਤਾਲ ਤੇ ਨੇ ਪਿਛਲੇ 2 ਦਿਨਾਂ ਤੋਂ, ਤੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ Chandigarh ਵੱਲੋਂ ਇੱਕ ਪ੍ਰੋਟੈਸਟ ਜਿਹੜਾ ਹੈਗਾ ਉਹ ਵਿੱਢਿਆ ਗਿਆ ਹੈ। ਜਿਹੜੀ UT Tenancy Act ਹੈ ਉਸ ਨੂੰ ਇੰਪਲੀਮੈਂਟ ਕਰਨ ਜਾ ਰਿਹਾ Chandigarh ਐਡਮਿਨਿਸਟ੍ਰੇਸ਼ਨ, ਉਸ ਦੇ ਵਿਰੋਧ ਦੇ ਵਿੱਚ ਜਿਹੜੇ ਵਕੀਲ ਨੇ ਤਮਾਮ ਉਹ ਇਸ ਦਾ ਵਿਰੋਧ ਕਰ ਰਹੇ ਨੇ, ਇਸ ਤੇ ਸੰਬੰਧ ਚ ਪ੍ਰੋਟੈਸਟ ਕਰ ਰਹੇ ਨੇ। ਅੱਜ ਕਾਫੀ ਵਕੀਲ ਜਿਹੜੇ ਨੇ ਸੜਕਾਂ ਤੇ ਵੀ ਉਤਰੇ ਨੇ ਤੇ ਡਿਸਟ੍ਰਿਕਟ ਕੋਰਟ 43 ਜਿੱਥੇ ਅਸੀਂ ਮੌਜੂਦ ਹਾਂ, ਉੱਥੇ ਕੰਮਕਾਰ ਕਾਫੀ ਪ੍ਰਭਾਵਿਤ ਹੋ ਰਿਹਾ ਲੋਕਾਂ ਦੇ, ਕਿਉਂਕਿ ਉੱਥੇ ਕੁਰਸੀਆਂ ਜਿਹੜੀਆਂ ਵਕੀਲਾਂ ਨਾਲ ਭਰੀਆਂ ਹੁੰਦੀਆਂ ਸੀ ਉਹ ਕੁਰਸੀਆਂ ਖਾਲੀ ਨਜ਼ਰ ਆ ਰਹੀਆਂ ਨੇ, ਕਿਉਂਕਿ ਵਕੀਲਾਂ ਨੇ ਕੰਮਕਾਰ ਛੱਡਿਆ ਹੋਇਆ, ਸਟ੍ਰਾਈਕ ਤੇ ਉਤਰੇ ਨੇ। UT Tenancy Act ਕੀ ਹੈਗੀ ਹੈ ਤੇ ਇਸ ਦਾ ਵਿਰੋਧ ਵਕੀਲਾਂ ਵੱਲੋਂ ਕਿਉਂ ਕੀਤਾ ਜਾ ਰਿਹਾ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ।
ਸਰ, ਅੱਜ ਚੌਥੇ ਦਿਨ ਵੀ ਤੁਹਾਡਾ ਪ੍ਰਦਰਸ਼ਨ ਜਾਰੀ ਜਾਰੀ ਹੈ।
ਹਾਂਜੀ।
ਇਹਦੇ ਬਾਰੇ ਦੱਸੋ ਕਿ ਜਿਹੜਾ ਇਹ ਕੋਰਟ ਦੇ ਉੱਤੇ ਵਕੀਲਾਂ ਦੇ ਉੱਤੇ ਲਾਗੂ ਕੀਤਾ ਹੈ, ਇਹ ਤੁਹਾਨੂੰ ਮਨਜ਼ੂਰ ਕਿਉਂ ਨਹੀਂ?
ਇਹ ਇਕੱਲਾ ਵਕੀਲਾਂ ਦੇ ਉੱਪਰ ਲਾਗੂ ਨਹੀਂ ਹੋਇਆ, ਇਹ ਜਨਰਲ ਪਬਲਿਕ ਲਈ ਤੇ ਵੀ ਬਹੁਤ ਹੈ। ਬਾਅਦ ਦੇ ਵਿੱਚ ਜਨਰਲ ਪਬਲਿਕ ਨੂੰ ਬਾਅਦ ਦੇ ਵਿੱਚ ਪਤਾ ਲੱਗੇਗਾ ਕਿ ਇਹ ਕੀ ਹੈ। ਇਹ ਐਕਟ ਜਦ ਬਦਲ ਜਾਏਗਾ, ਇਹਨੂੰ ਐਕਟ ਨੂੰ ਜਿਹੜਾ ਬਦਲਵਾ ਰਹੇ ਹੈ, ਇਸ ਐਕਟ ਦਾ ਬਹੁਤ ਬੁਰਾ effect to the general public ਹੈ, ਥਰੂ ਆਊਟ ਪਬਲਿਕ ਦੇ ਉੱਪਰ ਜਾ ਰਿਹਾ ਜੀ। ਨਾ ਕਿ ਇਕੱਲੇ ਤੁਸੀਂ ਅਸੀਂ ਵਕੀਲ ਸਫਰ ਨਹੀਂ ਕਰਨਗੇ, ਜਨਰਲ ਪਬਲਿਕ ਕਰੇਗੀ, ਕਿਉਂਕਿ ਪੋਲੀਟੀਕਲ ਇੰਟਰਫੀਰੈਂਸ ਹੋ ਜਾਏਗੀ ਇਹਦੇ ਵਿੱਚ, ਉਹਨਾਂ ਦੇ ਮੁਤਾਬਕ ਇਹ ਫੈਸਲੇ ਹੋਣਗੇ, ਕਿਉਂਕਿ ਐਸਡੀਐਮ, ਏਡੀਸੀ ਇਹ ਤੇ ਗਵਰਨਮੈਂਟ ਹੈ। ਗਵਰਨਮੈਂਟ ਨੂੰ ਰਨ ਕੌਣ ਕਰਦਾ ਹੈ? ਇਹ ਰਨ ਕੌਣ ਦੀ? ਐਗਜ਼ੈਕਟਿਵ ਕਰੇਗੀ। ਨਾ ਉਹਨਾਂ ਨੂੰ ਕਾਨੂੰਨ ਬਾਰੇ ਪਤਾ ਹੈ, ਨਾ ਉਹਨਾਂ ਨੂੰ ਅਸੀਂ ਨਹੀਂ ਗਿਣਦੇ ਕਿ ਉਹਨਾਂ ਨੂੰ ਇਹ ਪਤਾ ਹੋਊਗਾ ਕਿ what is the latest law, what law says, actually law ਕੀ ਹੈ ਇਸ ਟਾਈਮ, ਲਾਅ ਪ੍ਰਵੇਲਿੰਗ ਕੀ ਕਰਦਾ ਹੈ, ਪ੍ਰਵੇਲਿੰਗ ਕੀ ਕਾਨੂੰਨ ਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ, ਕੀ ਆਰਡਰ ਜਿਸ ਤਰ੍ਹਾਂ ਉਹ ਚਾਹਿਆ ਕਰਨਗੇ ਕਿ ਵੀ ਇਸ ਕੇਸ ਦੇ ਵਿੱਚ ਵੀ ਐਸੇ ਆਰਡਰ ਕਰ ਦੇਣਾ, ਐਸਡੀਐਮ ਨੇ ਆਰਡਰ ਕਰ ਦੇਣੇ ਆ ਉਸ ਦੇ ਵਿੱਚ। ਤੇ ਇਸ ਕਰਕੇ ਜਨਰਲ ਪਬਲਿਕ ਨੂੰ ਇਸ ਦਾ ਇਫੈਕਟ ਕਰਦਾ। ਇਸ ਵਜ੍ਹਾ ਕਰਕੇ ਅਸੀਂ ਇਸ ਨੂੰ ਅਸੀਂ ਕਹਿੰਦੇ ਹਾਂ ਕਿ ਸਾਡੇ ਨਾਲ ਅਸੀਂ ਇਕੱਲੇ ਵਕੀਲ ਨਹੀਂ ਅਫੈਕਟਡ, ਜਨਰਲ ਪਬਲਿਕ ਵੀ ਸਾਡੇ ਨਾਲ ਆਵੇ, ਉਹ ਵੀ ਅਫੈਕਟਡ ਹੈ ਇਸ ਦੇ ਨਾਲ ਹੋਣਗੇ।
ਤੁਹਾਨੂੰ ਲੱਗਦਾ ਕਿ ਇਨਡਾਇਰੈਕਟਲੀ ਕਿਤੇ ਨਾ ਕਿਤੇ ਰਾਜਨੀਤੀ ਇਹਦੇ ਉੱਤੇ ਹਾਵੀ ਹੋ ਰਹੀ ਹੈ?
100% ਪੋਲੀਟੀਕਲ ਬਹੁਤ ਬੇਸ ਲੱਗ ਰਿਹਾ ਹੁਣ। ਜਿਹੜਾ ਤੁਸੀਂ ਐਗਜ਼ੈਕਟਿਵ ਨੂੰ ਪਾਵਰਸ ਦੇਣ ਦਾ ਮਤਲਬ ਕੀ ਹੈ? ਕਿਆ ਜੁਡੀਸ਼ੀਅਲ ਆਫੀਸਰ ਨਹੀਂ ਹੈ ਸਾਡੇ ਕੋਲ? ਉਰੇ 29 ਜੁਡੀਸ਼ੀਅਲ, 19 ਦਾ ਜੁਡੀਸ਼ੀਅਲ ਆਫੀਸਰਸ ਹੈ ਜਿਨ੍ਹਾਂ ਕੋਲ ਰੈਂਟ ਦੀਆਂ ਪਾਵਰਸ ਹੈ।
ਇਹਨਾਂ ਕੋਲ ਤਿੰਨ ਐਸਡੀਐਮ ਹੈ
ਔਰ ਉਹਨਾਂ ਕੋਲ ਕਿੰਨਾ ਉਹ ਹੈ, ਉਹਨਾਂ ਨੂੰ ਕਿਉਂ ਨਹੀਂ ਪਾਵਰ, ਉਹਨਾਂ ਦੇ ਕੋਲ ਕਿਉਂ ਰਹਿਣ ਤੋਂ ਪਾਵਰਸ ਲੈ ਕੇ ਐਗਜ਼ੈਕਟਿਵ ਨੂੰ ਦੇ ਰਹੇ ਹੈ?
और जो fair Trial का राइट है वो सिर्फ जुडिशरी ही कर सकती है, not the SDMs.
What is the reason behind that? ਤਾਂ judiciary, ਹਾਂ, Yes, ਜਾਂ ਜੁਡੀਸ਼ਰੀ ਨੂੰ ਜੋ ਪਤਾ ਹੈ ਕਾਨੂੰਨ ਦਾ, ਉਹ ਐਗਜ਼ੈਕਟਿਵ ਨੂੰ ਤਾਂ ਨਹੀਂ ਨਾ ਪਤਾ ਜੀ, ਨਾ ਉਹਨਾਂ ਨੇ ਉਹ ਕਿਉਂਕਿ ਅੱਛਾ ਫਿਰ ਸਾਡੇ ਇਹਨਾਂ ਦੇ ਕੋਲ ਇੱਥੇ ਸਾਡੇ Chandigarh ਦੇ ਵਿੱਚ ਤਾਂ ਵੈਸੇ ਹੀ ਇਨਫਰਾਸਟ੍ਰਕਚਰ ਨਹੀਂ ਹੈ ਬਿਲਕੁਲ ਵੀ।
सबसे बड़ी बात ये है।
ਇਹਨਾਂ ਕੋਲ ਤਾਂ ਵਕੀਲ ਜਾ ਕੇ ਬੈਠਣਗੇ ਕਿੱਥੇ? ਹਿਊਮਿਲੇਸ਼ਨ।
ਬਾਹਰ ਖੜੇ ਆ। ਇਹਨਾਂ ਕੋਲ ਤਾਂ ਸੀਨੀਅਰ ਸਿਟੀਜ਼ਨਸ ਦੇ ਜਿਹੜੇ ਕੇਸਿਸ ਆਉਂਦੇ ਆ, ਉਹਨਾਂ ਦੇ ਲਈ ਉਹ ਪੂਰੇ ਨਹੀਂ ਹੁੰਦੇ, ਉਹੀ ਨਹੀਂ ਇਹਨਾਂ ਦੇ ਕੋਲੋਂ ਡਿਸਾਈਡ ਹੁੰਦੇ ਆ 2-2 ਸਾਲ। ਰੈਂਟ ਐਕਟ ਦੇ ਵਿੱਚ ਤਾਂ ਫਿਰ ਉਹੀ ਚੱਲਿਆ ਕਰੂਗੀ ਵੀ ਠੀਕ ਹੈ ਆ ਕੇ।
ਅੱਜ ਤੁਹਾਡਾ ਪ੍ਰਦਰਸ਼ਨ ਕਿਸ ਤਰ੍ਹਾਂ ਦਾ ਰਿਹਾ ਹੈ 43?
ਵੈਰੀ ਸਕਸੈਸਫੁਲ ਪ੍ਰਦਰਸ਼ਨ ਹੈ ਸਾਡਾ। ਹਾਈ ਕੋਰਟ ਨੇ ਸਾਡੇ ਨਾਲ ਅਕੋਮੋਡੇਟ ਕੀਤਾ, ਸਾਡੇ ਨਾਲ। ਮਿਨੀਮਮ ਤੁਸੀਂ ਦੇਖ ਲਓ, ਹੁਣ ਵੀ 200 ਗੱਡੀ ਹੋਣੀ ਹੈ ਤੇ ਹਾਈ ਕੋਰਟ ਵਾਲਿਆਂ ਦਾ ਵੀ ਸਾਨੂੰ ਉਹਨਾਂ ਨੇ ਸਮਰਥਨ ਦੇਣ ਦੀ ਪੂਰੀ ਉਹ ਅਸ਼ੋਰੈਂਸ ਦਿੱਤੀ ਐਗਜ਼ੈਕਟਿਵ ਨੇ ਕਿ ਅਸੀਂ ਅੱਜ ਮੀਟਿੰਗ ਬੁਲਾਵਾਂਗੇ ਤੇ ਆ ਕੇ ਤੁਹਾਨੂੰ ਨਾਲ ਸਮਰਥਨ ਦੇ ਕੇ ਅਸੀਂ ਵੀ they will also go on strike.
Sir, ਆਪਣਾ ਨਾਮ ਦੱਸ ਦਿਓ।
ਮੇਰਾ ਜੀ ਐਨ ਕੇ ਨੰਦਾ, ਪ੍ਰੈਜ਼ੀਡੈਂਟ ਆ ਮੈਂ, ex president of the bar ਹੈ। ਹਾਂਜੀ, ਇਹ ਸਾਡੇ ਖੁੱਲਰ ਸਾਹਿਬ ਖੜੇ ਆ, ਪ੍ਰੈਜ਼ੀਡੈਂਟ ਹੈ ਇਸ ਟਾਈਮ।
ਇਹ ਪ੍ਰੈਜ਼ੀਡੈਂਟ ਲੇਕਿਨ ਭਾਜੀ ਬਾਈਟ ਕਰ ਲਈ
ਕੈਮਰੇ ਤੇ ਕਰਨੀ
हाँ जी,
ਹੈ,
ਕਿ ਮੋਬਾਈਲ ਤੇ?
ਮੋਬਾਈਲ ਤੇ ਕਰ ਲੈਣਾ ਬਸ।
ਠੀਕ ਸਰ, ਉਹ ਤੁਹਾਡਾ
सर, पहले तो आज के प्रदर्शन के बारे में बताया, किस तरह का प्रदर्शन रहा और कहाँ से कहाँ तक आपका ये प्रदर्शन रहा?
सर, आज का प्रदर्शन जो है हमने डिस्ट्रिक्ट कोर्ट सेक्टर 43 Chandigarh से शुरू किया था, जो कि आज हमारी रैली थी, कार रैली थी for protest against Chandigarh Union Territory Tenancy Act के अगेंस्ट। जो कि एक्ट है वो हमारे लिए अल्ट्रा वायर्स है और कॉन्स्टिट्यूशन के लिए भी अल्ट्रा वायर्स है, तो क्योंकि हमारा कॉन्स्टिट्यूशन जो है उसने पावर्स जो है सेपरेट कर रखी हैं एग्जीक्यूटिव की और जुडिशरी की। एंड अब जो उस कॉन्स्टिट्यूशन को वो बाईपास करके ये पावर जो दे रहे हैं, जुडिशरी की पावर जो है वो दे रहे हैं ब्यूरोक्रेट्स को, वे अगेंस्ट which हम सब इकट्ठे आज वकील हुए हैं। और ये प्रदर्शन जो है 5 दिन से चल रहा है। तो 5 दिन से हम लोग यहाँ पे प्रदर्शन कर रहे हैं। कभी हम कोर्ट के अंदर स्ट्राइक करके बैठे हैं। आज कल हमने पैदल मार्च की थी, आज हमने गाड़ियों की रैली निकाली है। हमने गवर्नर साहब को, एडवाइज़र साहब को, हमारे चीफ जस्टिस साहब को, हमारे पंजाब हरियाणा के हमारे Chandigarh डिवीज़न के जो इंस्पेक्टिंग जज साहब हैं, जो डिस्ट्रिक्ट जज साहब हैं, सबको हमने रिप्रेजेंटेशन दी है। तो उस रिप्रेजेंटेशन का अभी कोई जवाब नहीं आया है। This is pending. But ये जो एक्ट है वो जनरल पब्लिक के लिए और हमारी जुडिशरी के लिए और हम जज, हम वकीलों के लिए ये हार्मफुल है, because इस एक्ट के बाद ये जो अगर एक्ट लागू हो जाता है तो इसके बाद सारी पावर्स होंगी ब्यूरोक्रेट्स के पास, और ब्यूरोक्रेट का जब मन करेगा, जो मन करेगा वो करेंगे। जो पब्लिक है उनका फेथ जो है जुडिशरी पे है, not on the bureaucrats. तो ये जो ब्यूरोक्रेट्स हैं उनको तो कोई फ़ोन आया करेगा, वो कोई भी डिसाइड कर दिया करेंगे। The thing is कि हमें यहाँ पे जस्टिस चाहिए। जस्टिस के लिए हम we are law officer of the court. अगर हम ही अपने राइट के लिए नहीं खड़े होंगे तो कौन कौन हमारा राइट प्रोटेक्ट करेगा? तो इसीलिए हम सारे वकील इकट्ठे हो गए यहाँ पे। आज हाई कोर्ट आए हैं। हाई कोर्ट में हमने हाई कोर्ट प्रधान जी से और सेक्रेटरी साहब से और इनके एग्जीक्यूटिव से रिक्वेस्ट किया है, वो हमारे साथ जुड़ेंगे और वो उन्होंने हमारे को कहा है कि वो हमारे साथ इस प्रोटेस्ट के अंदर कंधे से कंधा लाए खड़े होंगे और आगे ये प्रोटेस्ट को आगे चलाएंगे जब तक ये ख़त्म नहीं करते, इसको रिकॉल नहीं करते, इस नोटिफिकेशन को होने से रोकते नहीं, तब तक हमारे साथ खड़े रहेंगे।
सर, आपको लगता है कि जो जस्टिस है, इसमें राजनीति कहीं ना कहीं हावी हो रहा है।
सर, राजनीति का ऐसा है, राजनीति now this is all political, ये तो पॉलिटिकल ही है सब कुछ, क्योंकि अब जो ये पावर जो ब्यूरोक्रेट को दे रहे हैं, ब्यूरोक्रेट्स को दे रहे हैं, तो ये पॉलिटिकल ही है, वो सिर्फ अपनी कन्वीनियंस के लिए दे रहे हैं। तो दिन बाय दिन जो केसेस जो हैं डिस्ट्रिक्ट कोर्ट के अंदर पेंडिंग है, जो रेंट पिटीशन है पेंडिंग है, वो सब चला जाएगा ब्यूरोक्रेट्स के पास, तो जुडिशरी से विश्वास उठ जाएगा लोगों का, क्योंकि वो जो उनका मन करेगा वो करेगा। उसकी अपीलेट अथॉरिटी कौन है? DC, he is also bureaucrat, उसकी अपीलेट अथॉरिटी कोई नहीं है।
करप्शन बढ़ने के भी चांस?
बिल्कुल सर, 100% करप्शन इंक्रीज होगी, 100%।
अगर डिमांड्स नहीं पूरी होती तो फर्दर एक्शन क्या होगा आपका?
सर बिल्कुल, हम आगे इसके बाद गवर्नर हाउस जाएंगे जी, अगर हमारी डिमांड नहीं पूरी होती। हम सड़कों पे हैं जी, अब तो आप देख ही रहे हो 100 से ज़्यादा गाड़ियाँ हमारे साथ यहाँ पे आई हैं हाई कोर्ट, और मेरे ख्याल 200 से ज़्यादा होंगी अभी तक। देखिए गाड़ियाँ चल ही रही हैं, तो यहाँ से हम सब इकट्ठे हैं और हाई कोर्ट में यहाँ पे भी सारे जो प्रधान जी थे हमारे यहाँ एग्जेक्टिव है, सारे साथ हैं, ये हाई कोर्ट के मेंबर हैं जी सारे जो हमारे साथ खड़े हैं।
आगे ये प्रदर्शन किस तरह का रूप लेने वाला?
देखिए जी, अगर तो एडमिनिस्ट्रेशन समझदार होगी तो ज़रूर इसको वापस लेगी एक्ट को और वकीलों के साथ खड़े होंगे आगे।